Hi everyone, I hope ਕਿ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਕਈ ਵਾਰ ਆਪਾਂ ਨੂੰ ਲੱਗਦਾ ਰਹਿੰਦਾ ਨਾ ਕਿ ਕੁਝ ਵਧੀਆ ਲਿਖਣ ਦੀ ਜਾਂ ਕੁਝ ਵਧੀਆ ਸੋਚਣ ਦੀ ਲੋਕਾਂ ਨੂੰ ਇੰਸਪੀਰੇਸ਼ਨ ਕਿੱਥੋਂ ਮਿਲਦੀ ਹੈ, ਤਾਂ ਮੈਂ ਤੁਹਾਨੂੰ ਦੱਸਦੀ ਹਾਂ। ਕੱਲ੍ਹ ਨਾ ਮੈਨੇ ਇੱਕ ਰਾਈਟਰ ਬਾਰੇ ਪੜ੍ਹਿਆ, ਜੇ ਕਿ ਇੰਗਲਿਸ਼ ਲਿਟਰੇਚਰ ਦੇ ਰਾਈਟਰ ਨੇ, ਬਹੁਤ ਫੇਮਸ ਰਾਈਟਰ ਨੇ, ਜੌਨ ਮਿਲਟਨ, ਜਿਨ੍ਹਾਂ ਦੀ ਨਾ 42 ਸਾਲ ਦੀ ਉਮਰ ਦੇ ਵਿੱਚ ਅੱਖਾਂ ਦੀ ਰੋਸ਼ਨੀ ਚਲੀ ਜਾਂਦੀ ਹੈ। ਪਹਿਲਾਂ ਮਤਲਬ ਇੱਕ ਨਾ ਉਹਨਾਂ ਦਾ, ਕੱਲ੍ਹ ਮੈਂ ਉਹਨਾਂ ਦੀ ਇੱਕ ਵਰਕ ਪੜ੍ਹਿਆ ਜਿਹੜਾ ਸੀਗਾ ਔਨ his blindness. ਉਹਦੇ ਵਿੱਚ ਉਹਨਾਂ ਨੇ ਮੈਂਸ਼ਨ ਕੀਤਾ ਹੋਇਆ ਸੀ ਇਸ ਸਭ ਚੀਜ਼ ਬਾਰੇ ਕਿ ਰੱਬ ਨੇ ਉਹਨਾਂ ਨੂੰ ਸਕਿੱਲ ਦਿੱਤੀ ਹੈ, ਹੁਨਰ ਦਿੱਤਾ ਹੈ, ਪਰ ਉਹ ਹੁਣ ਉਹ ਯੂਜ਼ ਨਹੀਂ ਕਰ ਸਕਦੇ। ਕਿਉਂ ਨਹੀਂ ਯੂਜ਼ ਕਰ ਸਕਦੇ? ਕਿਉਂਕਿ ਉਹਨਾਂ ਦੀ ਅੱਖਾਂ ਦੀ ਰੋਸ਼ਨੀ ਚਲੀ ਗਈ। ਫਿਰ ਉਹ ਸੋਚਦੇ ਹੈ ਕਿ ਹੁਣ ਰੱਬ, ਜਦੋਂ ਉਹ ਰੱਬ ਕੋਲ ਜਾਣਗੇ ਤਾਂ ਰੱਬ ਕੀ ਕਹੂਗਾ ਕਿ ਮੈਂ ਤੈਨੂੰ ਇੱਕ ਸਕਿੱਲ ਵੀ ਦਿੱਤੀ ਸੀ ਅਤੇ ਪਰ ਉਹ ਤੂੰ ਉਹਦਾ ਯੂਜ਼ ਨਹੀਂ ਕੀਤਾ। ਫਿਰ ਉਹਨਾਂ ਦੇ ਮਨ 'ਚ ਖਿਆਲ ਆਉਂਦਾ ਕਿ ਯੂਜ਼ ਕਰਨਗੇ ਕਿਵੇਂ? ਫਿਰ ਪੇਸ਼ੈਂਸ ਆਉਂਦਾ। ਫਿਰ ਉਹ ਪਤਾ ਕੀ ਲਿਖਦੇ ਨੇ ਕਿ ਰੱਬ ਦਾ ਸੱਚਾ ਭਗਤ ਉਹੀ ਹੈ ਜੋ ਰੱਬ ਦੀ ਜਿਹੜੀ ਵੀ ਇੱਛਾ ਹੈ, ਰੱਬ ਨੇ ਸਾਨੂੰ ਕੋਈ ਵੀ ਦੁੱਖ ਦਿੱਤਾ ਹੈ, ਠੀਕ ਹੈ, ਜਾਂ ਕੁਛ ਵੀ ਦਿੱਤਾ ਰੱਬ ਨੇ ਸਾਨੂੰ, ਸਾਡੇ ਨਾਲ ਮਾੜਾ ਕੀਤਾ, ਉਸ ਚੀਜ਼ ਨੂੰ ਜੇ ਕੋਈ ਪਰਸਨ ਐਕਸੈਪਟ ਕਰਦਾ। ਫਿਰ ਉਹਨਾਂ ਨੇ ਇਹ ਚੀਜ਼ ਐਕਸੈਪਟ ਕੀਤੀ ਅਤੇ ਉਹਨਾਂ ਨੇ ਨਾ ਉਸ ਤੋਂ ਬਾਅਦ ਇੰਨੀਆਂ ਵਧੀਆ, ਮਤਲਬ ਇੱਕ ਦਾ ਪੈਰਾਡਾਈਜ਼ ਲੋਸਟ ਹੈ, ਬਹੁਤ ਫੇਮਸ ਵਰਕ ਹੈ ਇੰਗਲਿਸ਼ ਲਿਟਰੇਚਰ 'ਚ, ਉਹ ਉਹਨਾਂ ਨੇ ਕ੍ਰੀਏਟ ਕੀਤਾ ਅਤੇ ਬਹੁਤ ਸਾਰੇ ਹੋਰ ਵੀ ਕਾਫੀ ਸਾਰੀਆਂ ਕ੍ਰੀਏਸ਼ਨ ਹੈਗੀਆਂ ਉਹਨਾਂ ਦੀਆਂ। ਪਰ ਮੈਨੂੰ ਮਤਲਬ ਇੰਸਪੀਰੇਸ਼ਨ ਮਿਲੀ ਉਹਨਾਂ ਤੋਂ ਕਿ ਅੱਖਾਂ ਦੀ ਰੋਸ਼ਨੀ ਜਾਣ ਤੋਂ ਬਾਵਜੂਦ ਵੀ ਉਹਨਾਂ ਨੇ ਮਤਲਬ ਆਪਣਾ ਲਿਖਣਾ ਛੱਡਿਆ ਨਹੀਂ ਹੈਗਾ। ਧੰਨਵਾਦ।